ਦੀਦੀ, ਤੁਸੀਂ ਬਾਰ-ਬਾਰ ਨਾ ਕਹੋ ਇੱਕੋ ਗੱਲ ਹੀ। ਕੋਈ ਨਹੀਂ, ਮੇਰੀ ਮਰਜ਼ੀ ਹੋਊਗੀ ਨਾ, ਫਿਰ ਮੈਂ ਚਲ ਜਾਊਂਗੀ।
ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਾ ਰੁਪਿੰਦਰ ਇਦਾਂ ਬੋਲੀ ਆ। ਅੱਗੇ ਵੀ ਇੱਕ ਦੋ ਵਾਰੀ ਇਹ ਗੱਲ ਹੋਈ ਆ।
ਕੀ ਗੱਲ ਹੋਈ?
ਇਹ ਫੋਨ ਤੇ ਕਿੰਨਾ ਲੱਗੀ ਆ ਜੋਬਨ ਨਾ। ਇਦਾਂ ਕਰਦੀ ਆ, ਇਹਨਾਂ ਨੂੰ ਜਾ ਕੇ ਥੋੜਾ ਬਹੁਤਾ ਨਾ ਉਹਦੇ ਬਾਰੇ ਗੱਲਾਂ ਦੱਸਦੀ ਆ, ਫੇਰ ਹੀ ਇਹਨਾਂ ਨੂੰ ਪਤਾ ਲੱਗਣਾ ਵਾ ਵੀ ਉਹ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ। ਮੇਰੀ ਗੱਲ ਸੁਣੋ, ਉਹ ਬਹੁਤਾ ਇੰਨਾ ਧਿਆਨ ਨਹੀਂਗਾ ਦਿੰਦਾ ਹੈਗਾ, ਜਾਣ ਆਉਂਦਾ ਨਹੀਂ ਉਹਨੂੰ ਕਿਤੇ ਹੈਗਾ ਚਾਅ ਚੂ ਵੀ ਕਿਤੇ ਜਾਣਾ ਆ, ਚਾਹੇ ਮੇਰੀ ਭੈਣ ਵਾ ਚਾਹੇ ਕਿੱਦਾਂ ਵਾ।
ਹੂੰ। ਹੂੰ।
ਉਹ ਤੇ ਮੰਮੀ ਧੱਕੇ ਨਾਲ ਉਹਨੂੰ ਘੱਲਣ ਤੇ ਫੇਕਦੇ ਜਾਂਦਾ, ਉਹ ਨਹੀਂ ਜਾਂਦਾ ਨਹੀਂ ਤੇ।
ਉਹ ਚੱਲ ਕੋਈ ਗੱਲ ਨਹੀਂ, ਉਹ ਤੇ ਖੁਸ਼ ਹੀ ਬੜਾ ਸੀ ਸਗੋਂ।
ਐਦਾਂ ਤੇ ਖੁਸ਼ ਹੀ ਰਹਿੰਦਾ ਵਾ, ਪਰ ਘਰਦਿਆਂ ਦੇ ਨਾ ਚੰਗਾ ਰਹਿੰਦਾ।
ਹਾਂ।
ਉਹਨੇ ਇਹਦੇ ਸਮਾਨ ਨੂੰ ਕੀ ਕਰਨਾ, ਉਹਦਾ ਤਾਂ ਆਪਣਾ ਹੈਗਾ ਵਾ।
ਭਾਵੇਂ ਜਿੱਦਾਂ ਮਰਜ਼ੀ ਆ, ਉਹ ਤਾਂ ਅਗਲੇ ਦੀ ਮਰਜ਼ੀ।
ਤੇ ਵਿਆਹ ਨੂੰ ਕਿਹੜੇ ਦਿਨ ਹੋਏ ਆ ਤੇ ਉਹਨੇ ਵਿਚਾਰੀ ਨੇ ਆਪਣਾ ਰੋਬ ਥੋੜਾ ਦਿਖਾਲਣ ਆਪਣਾ ਵਾ।
ਹਾਏ ਹਾਏ ਰੱਬਾ, ਤੁਸੀਂ ਤਾਂ ਯਕੀਨ ਮੰਨਣਾ ਹੀ ਨਹੀਂ ਹੁੰਦਾ, ਪਰ ਇੱਕ ਗੱਲ ਵਾ, ਹਰਪਿੰਦਰਾਂ ਦੀ ਵੀ ਮੈਂ ਨਾਲ ਨਹੀਂਗਾ ਜਾਣਾ।